ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਗਰਮੀ ਨੇ ਮਾਰ ਲਈ ਮੱਤ। ਤੇ ਆਪਾਂ ਬਣਾਉਣ ਲੱਗੇ ਅੱਜ ਕੱਦੂ ਵਾਹਵਾ ਦਿਨਾਂ ਤੋਂ, ਤੇ ਉਹ ਦੇਸੀ ਜਿਹੇ ਤਰੀਕੇ ਨਾਲ ਬਣਾਵਾਂਗੇ ਜਮਾਂ। ਮੁੜਕਾ ਬੜਾ ਆਇਆ ਪਿਆ ਮੈਨੂੰ ਤਾਂ, ਕੀ ਕਰਾਂ, ਪਸੀਨੋ ਪਸੀਨੀ ਹੋ ਗਈ। ਤੇ ਅੱਜ ਆਪਾਂ ਬਣਾਵਾਂਗੇ ਜਮਾਂ ਦੇਸੀ ਜਿਹੇ ਤਰੀਕੇ ਨਾਲ। ਚੈਨਲ ਤੇ ਨਵੇਂ ਆਏ ਤਾਂ ਸਵਾਗਤ ਆ ਤੁਹਾਡਾ। ਚੈਨਲ ਸਬਸਕ੍ਰਾਈਬ ਕਰ ਲੈਣ ਜੇ ਪੁਰਾਣੇ ਤੋਂ ਦਿਲੋਂ ਧੰਨਵਾਦ ਆ। ਤੇ ਤੁਹਾਨੂੰ ਦਿਖਾਉਣੇ ਤਰੀਕਾ। ਦੇਖੋ ਜੀ, ਆਪਾਂ ਕੱਦੂ ਕੱਟ ਲਏ ਸੀਗੇ ਤੇ ਜਮਾਂ ਫੋਕੇ ਧਰਤੇ ਆ ਇਹਨਾਂ ਨੂੰ। ਹਾਂਜੀ, ਆਪਾਂ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਇਹਦੇ ਵਿੱਚ ਹੁਣ। ਆ ਲਓ ਜੀ, ਇੱਕ ਚਮਚਾ ਨਮਕ ਦਾ ਪਾ ਦਿੰਦੇ ਆ। ਪਾ ਕੇ ਇਹ ਛੱਡ ਜੂਗਾ ਪਾਣੀ ਹੁਣ। ਤੇ ਆਪਾਂ ਇਹਨੂੰ ਹੁਣ ਧਰ ਦਿੰਦੇ ਉੱਪਰ। ਜਮਾਂ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਜਿਹੜਾ ਆਪਣਾ ਮਸਾਲਾ ਉਹ ਆਪਾਂ ਬਣਾਵਾਂਗੇ, ਕੁੰਡੇ 'ਚ ਕੁੱਟ ਲਾਂਗੇ ਇਹਨੂੰ ਆ ਪਿਆਜ਼ਾਂ ਨੂੰ। ਇਹਨਾਂ ਨੂੰ ਅੱਡ ਭੁੰਨ ਕੇ ਤੇ ਬਸ ਜਦੋਂ ਆਪਣੇ ਪਿਆਜ਼ ਬਣ ਗਏ, ਤੇ ਪਿਆਜ਼ ਬਣ ਗਏ ਜਦੋਂ, ਤੇ ਆਪਾਂ ਫਿਰ ਉਦੋਂ ਪਾ ਦਿਆਂਗੇ ਇਹਦੇ ਵਿੱਚ। ਆਪਾਂ ਕੁੱਟ ਲੈਣੇ ਮਸਾਲਾ। ਮਸਾਲਾ ਆਪਾਂ ਵੱਖਰਾ ਭੁੰਨਾਂਗੇ। ਥੋੜ੍ਹਾ ਜਿਹਾ ਪਾ ਲਿਆ ਵਿੱਚ ਲਸਣ ਤੇ ਮੋਟਾ ਮੋਟਾ ਜਿਹਾ ਆਪਾਂ ਪੀਸ ਲੈ ਇਹਨੂੰ ਕੁੱਟ ਲੈਂਦੇ ਕੁੰਡੇ ਦੇ ਵਿੱਚ, ਤੇ ਇਹਨੂੰ ਅੱਡ ਭੁੰਨ ਲੈਂਦੇ ਮਸਾਲੇ ਨੂੰ। ਹੁਣ ਮਿਰਚਾਂ ਪਾ ਕੇ ਜਦੋਂ ਕੱਦੂ ਜਮਾਂ ਰਿੱਝ ਗਏ, ਵਿੱਚ ਮਸਾਲਾ ਪਾ ਦਿਆਂਗੇ। ਲਓ ਜੀ, ਆਪਾਂ ਧਰ ਲਈ ਇੱਥੇ ਬਾਟੀ, ਫਰਾਈ ਪੈਨ ਗੈਸ ਤੇ। ਦੇਸੀ ਘਿਓ ਪਾਤਾ ਵਿੱਚ। ਜੀਰਾ ਹੋਇਆ ਪਿਆ ਖਤਮ, ਮੈਨੂੰ ਯਾਦ ਭੁੱਲ ਗਿਆ ਦੁਕਾਨ ਤੋਂ ਮੰਗਵਾਉਣ ਦਾ। ਤੇ ਇੱਧਰ ਆਪਣਾ ਮਸਾਲਾ ਜਾਊਗਾ ਭੁੱਜ ਹੁਣ। ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਮਸਾਲਾ, ਜਿਹੜਾ ਗੰਢੇ ਪਿਆਜ਼ ਕੁੱਟੇ ਵੇ ਹਨਾ, ਉਹ ਪਾ ਦਿੰਦੇ ਆਪਾਂ। ਮਾੜਾ ਹੋਰ ਕਲਕ ਲੈਣ ਦੇ। ਆ ਮੇਰੀ ਬੇਟੀ ਦੀ ਘਰੁੰਡੀ ਆ, ਦੇਖੋ ਕਿੱਡੀ ਸੋਹਣੀ ਪਈ ਆ। ਇਹ ਨਾ ਮੇਰੀਆਂ ਯਾਦਾਂ ਜੁੜੀਆਂ ਐਸ ਘਰੁੰਡੀ ਦੇ ਨਾਲ, ਮੇਰੀਆਂ ਬਹੁਤ ਯਾਦਾਂ ਜੁੜੀਆਂ। ਮੇਰੀ ਧੀ ਦੀ ਯਾਦ ਆ ਇਹ। ਹਲੋ, ਘਿਓ ਕਲਕ ਗਿਆ। ਇਹ ਦੀਵਾਲੀ ਵਾਲੇ ਦਿਨ ਜਗਾਉਂਦੀ ਹੁੰਦੀ ਸੀ ਘਰੁੰਡੀ।
ਇਵੇਂ ਨਾ ਬਹੁਤ ਸਬਜ਼ੀ ਤੋਂ ਵੱਧ ਟੇਸਟੀ ਬਣਦੀ ਹੈ, ਜਿਵੇਂ ਆਪਾਂ ਹੁਣ ਐਂ ਬਣਾਉਣੇ ਆ। ਉਹ ਕੱਦੂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਪਾਣੀ ਦਾ ਪਾਤਾ ਵਿੱਚ, ਉਹਦੇ ਨਮਕ ਪਾਤਾ, ਉਹ ਜਮਾਂ ਵਧੀਆ ਬਣ ਜਾਣਗੇ, ਘੁਲ ਜਾਣਗੇ ਰਿੱਝ ਕੇ। ਅਤੇ ਇਸ 'ਚ ਆਪਾਂ ਆਹ ਮਸਾਲਾ ਭੁੰਨ ਕੇ ਵੱਖਰਾ ਉਹਦੇ ਵਿੱਚ ਰਲਾ ਦਿਆਂਗੇ। ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਭੁੱਜ ਚੱਲਿਆ ਹੁਣ। ਹੁਣ ਇਹ 'ਚ ਆਪਾਂ ਪਾ ਦਿਆਂਗੇ ਨਮਕ ਮਿਰਚਾਂ। ਮਹਿਕ ਬਹੁਤ ਸੋਹਣੀ ਆਉਣ ਲੱਗ ਪਈ, ਭਿੱਜ ਗਏ ਪਿਆਜ਼। ਆਪਾਂ ਥੋੜ੍ਹਾ ਜਿਹਾ ਲਸਣ ਪਾਇਆ, ਛੋਟਾ ਚਮਚਾ ਆਪਾਂ ਲਾਲ ਮਿਰਚਾਂ ਦਾ ਪਾ ਦਿੰਦੇ ਹਾਂ, ਨਮਕ ਪਾ ਦਿੰਦੇ ਹਾਂ। ਇੱਕ ਚਮਚਾ, ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾਇਆ ਵਾ ਉਹਦੇ ਵਿੱਚ ਮਸਾਲਾ ਉਹਦੇ ਕੱਦੂਆਂ ਦੇ। ਦੇਖ ਸਕਦੇ ਹੋ ਕਿੱਡਾ ਸੋਹਣਾ ਰੰਗ ਬਣ ਗਿਆ। ਮੈਂ ਪਾਤਾ ਪਾਣੀ, ਬਾਹਲਾ ਚੜ੍ਹਦਾ ਮਸਾਲਾ। ਲਓ ਜੀ, ਮਸਾਲਾ ਗਿਆ ਭੁੱਜ, ਆਪਾਂ ਹੁਣ ਇਹਨੂੰ ਕਰ ਦਿੰਦੇ ਬੰਦ। ਆਹ ਲਓ ਜੀ, ਵੇਖ ਸਕਦੇ ਹੋ ਤੁਸੀਂ। ਆਹ ਲਓ ਜੀ, ਬੰਦ ਕਰਤਾ ਹੁਣ ਇਹਨੂੰ ਆਪਾਂ। ਤੁਸੀਂ ਦੇਖ ਸਕਦੇ ਹੋ ਕੱਦੂ ਆਪਣੇ ਗਏ ਰਿੱਝ। ਹੁਣ ਦੇਖਦੇ ਹਾਂ ਆਪਾਂ ਟੋਹ ਕੇ। ਲਓ ਜੀ, ਆਪਣਾ ਮਸਾਲਾ ਬਣ ਗਿਆ ਸੀ, ਕੱਦੂ ਹੁਣ ਬਣ ਗਏ ਆਪਣੇ। ਆਪਾਂ ਇਹਦੇ ਵਿੱਚ ਮਸਾਲਾ ਪਾ ਦਿੰਦੇ ਹੁਣ। ਦੇਖੋ ਕਿੱਡਾ ਸੋਹਣਾ ਰੰਗ ਆ।
ਲਓ ਜੀ ਆਪਣਾ, ਲਓ ਜੀ। ਲਓ ਜੀ, ਆਪਾਂ ਹੁਣ ਥੋੜ੍ਹੀ ਜਿਹੀ ਇਹਨੂੰ ਰਿੱਝ ਲੈਣ ਦਿੰਦੇ ਹਾਂ। ਵੇਖੋ ਕਿੱਡਾ ਸੋਹਣਾ ਰੰਗ ਸਬਜ਼ੀ ਦਾ ਬਣਿਆ। ਤੇ ਆਪਾਂ ਮਸਾਲੇ ਵਾਲੀ ਬਾਟੀ, ਫਰਾਈ ਪੈਨ ਧੋ ਕੇ ਆਪਾਂ ਪਾਤਾ ਵਿੱਚ, ਰਿੱਝੀ ਜਾਊਗੀ ਹੁਣ ਇਹਦੇ, ਜਮਾਂ ਐਂ ਬਣ ਜਾਣੀ ਘਿਓ ਵਰਗੀ। ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਲੱਗਦੀ ਅੱਗ ਮੱਚਦੀ ਹੈ ਨਾ। ਆਪਾਂ ਨਾ ਚੁੱਲ੍ਹੇ 'ਤੇ ਬਣਾ ਕੇ ਖੁਸ਼ ਹਾਂ, ਬਹੁਤ ਵਧੀਆ, ਮੈਨੂੰ ਤਾਂ ਬਹੁਤ ਸਵਾਦ ਲੱਗਦਾ ਚੁੱਲ੍ਹੇ ਦਾ ਅਤੇ ਗੈਸ ਦਾ ਅਤੇ ਬਿਜਲੀ ਵਾਲੇ ਚੁੱਲ੍ਹੇ ਦਾ ਤਾਂ ਸਵਾਦ ਹੀ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਚੁੱਲ੍ਹੇ ਦੀ ਸਬਜ਼ੀ ਰੋਟੀ ਖਾ ਲਿਓ ਅਤੇ ਉਹ ਬਿਜਲੀ ਵਾਲੇ ਚੁੱਲ੍ਹੇ 'ਤੇ ਗੈਸ ਦੀ ਰੋਟੀ ਸਬਜ਼ੀ ਖਾ ਲਿਓ, ਜਮਾਂ ਸਵਾਦ ਨਹੀਂ ਪੂਰਾ ਵੀ। ਆਪਾਂ ਜਿਹੜੇ ਰਾਤ ਕੱਦੂ ਬਣਾਏ ਸੀ ਹੈ ਨਾ, ਉਹਨਾਂ 'ਚ ਰਾਤੀ ਦੁੱਧ ਨਹੀਂ ਪਾਇਆ, ਹੁਣ ਦੁੱਧ ਪਾਇਆ, ਵਿੱਚ ਮਲਾਈ ਪਾ ਲਈ ਆ, ਵਿੱਚ ਦੁੱਧ ਪਾ ਲਿਆ ਇਹਦੇ ਥੋੜ੍ਹਾ ਜਿਹਾ ਉਬਾਲਾ ਦੇ ਕੇ। ਇਹ 'ਚ ਆਪਾਂ ਲਸਣ ਵੀ ਪਾਇਆ ਸੀ। ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਸਬਜ਼ੀ ਦੀ ਤਰੀ ਬਣੀ ਆ ਹੈ ਨਾ। ਅਤੇ ਅੱਡ ਵੱਖਰਾ ਦੁੱਧ ਨੂੰ ਉਬਾਲਾ ਦੇ ਕੇ ਪਾ ਲਿਆ। ਅਤੇ ਤੁਸੀਂ ਦੇਖ ਸਕਦੇ ਹੋ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆ, ਬਹੁਤ ਟੇਸਟੀ ਬਣਦੀ ਆ। ਜਿਹੜਾ ਨਹੀਂ ਖਾਂਦਾ ਨਾ ਉਹ ਵੀ ਖਾਊਗਾ, ਉਂਗਲਾਂ ਚੱਟਦੇ ਰਹਿ ਜਾਓਗੇ ਜਿਸ ਤਰੀਕੇ ਨਾਲ ਬਣਾਓਗੇ ਤਾਂ। ਦੇਖੋ ਨਾ ਪਾਟੀ, ਲਸਣ ਵੀ ਪਾਇਆ ਤਾਂ ਵੀ ਨਹੀਂ ਪਾਟੀ ਸਬਜ਼ੀ। ਇਸ ਤਰੀਕੇ ਨਾਲ ਬਣਾ ਕੇ ਤੁਸੀਂ ਵੀ ਖਾਇਓ। ਤੇ ਹੁਣ ਆਪਾਂ ਦੁੱਧ ਪਾ ਲਿਆ, ਇਹਦੇ ਵਿੱਚ ਮਲਾਈ ਪਾ ਲਈ ਆ ਤੇ ਵਧੀਆ ਬਣ ਗਈ ਆ। ਤੇ ਇਹ ਜਿਸ ਤਰੀਕੇ ਨਾਲ ਮੈਂ ਬਣਾਈ ਆ, ਇਸ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਖਾਇਓ ਤੇ ਬਹੁਤ ਟੇਸਟੀ ਬਣਦੀ ਆ, ਵਧੀਆ ਬਣਦੀ ਆ। ਤੇ ਫਿਰ ਟਰਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇ ਪੁਰਾਣੇ ਆ ਤਾਂ ਦਿਲੋਂ ਧੰਨਵਾਦ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੀਆਂ ਵੀਡੀਓ ਦੇਖਦੇ ਆ, ਪਿਆਰ ਦਿੰਦੇ ਵੀਡੀਓ ਨੂੰ ਹੈ ਨਾ। ਤੇ ਵੀਡੀਓ ਬੜੀ ਔਖੀ ਹੋ ਕੇ ਬਣਾਉਣੀ ਪੈਂਦੀ ਆ। ਲੋਕ ਕਹਿ ਦਿੰਦੇ ਨਾ YouTube 'ਤੇ ਐਂ ਪੈਸੇ ਮਿਲ ਜਾਂਦੇ, ਐਂ ਪੈਸੇ ਮਿਲ ਜਾਂਦੇ। ਸਾਨੂੰ ਸਾਲ ਹੋ ਗਿਆ, ਸਾਡੀਆਂ ਚੀਕਾਂ ਕਢਾਤੀਆਂ YouTube ਨੇ, ਪਰ ਸਾਡੇ ਤੋਂ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਹੋਇਆ ਆ, ਵਾਹਿਗੁਰੂ, ਮੋਨੋਟਾਈਜ਼ ਨਹੀਂ ਹੋਇਆ ਗਾ। ਤੇ ਪੈਸੇ ਆਉਣੇ ਸੌਖੇ ਨਹੀਂ ਪਏ, ਖੂਨ ਪਸੀਨਾ ਇੱਕ ਹੋ ਜਾਂਦਾ। ਜਿਵੇਂ ਜੱਟ ਫਸਲ ਪਾਲਦਾ, ਇਸੇ ਤਰ੍ਹਾਂ ਹੀ ਵੀਡੀਓ ਪਾਉਣੀਆਂ ਪੈਂਦੀਆਂ ਹੈ ਨਾ। ਤੇ ਤੁਸੀਂ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਸਬਜ਼ੀਆਂ ਬਣਾਉਂਦੇ ਹੁੰਦੇ ਹਾਂ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਕੱਲ੍ਹ ਪਰਸੋਂ ਆਪਾਂ ਵੀਡੀਓ ਪਾਈ ਸੀਗੀ ਗਰੇਵੀ ਵਾਲੀ ਅਰਬੀ ਬਣਾ ਕੇ, ਆਪਾਂ ਉਬਾਲ ਕੇ ਅਰਬੀ ਬਣਾਈ ਸੀ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਧੰਨਵਾਦ ਜੀ।